ਉਹ ਛਾਵਾਂ ਤੇ ਲਾ ਲੈਂਦੇ ਉਰੇ ਨਾ ਆ ਮੈਂ ਥਰੈਸ਼ਰ ਲਾਉਣਾ ਬੈਕ
ਉਹ ਪਾਣੀ ਪਾਤਾ ਬੂਟਿਆਂ 'ਚ।
ਹਾਂ ਆਤਾ ਸਤਿ ਸ਼੍ਰੀ ਅਕਾਲ ਜੀ ਹੱਥ ਕਰ ਘਮਾਉਣਾ ਪੈਣਾ ਉਹਦੀ ਖੜਤੇ ਉਹਦੀ ਖੜਤੇ ਇਹਨਾਂ ਨੂੰ ਹਵਾ ਵੀ ਭਰਾ ਲਿਆ ਅੱਜ। ਸਤਿ ਸ੍ਰੀ ਅਕਾਲ ਜੀ ਪਹਿਲਾਂ ਪਹਿਲਾਂ ਤੁਹਾਨੂੰ ਲਿਖਿਓ ਨਹੀਂ ਸਤਿ ਸ੍ਰੀ ਅਕਾਲ ਮੇਰੀ। ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ ਤੁਹਾਨੂੰ।
ਸਤਿ ਸ਼੍ਰੀ
ਬਹੁਤ ਬਹੁਤ
ਦਲਵੀਰ ਉੱਠ ਖੜ ਉੱਠ ਮੈਂ ਜਾਣਾ ਰੋਪੜ ਨੂੰ ਫਿਰ।
ਅਕਾਲ ਜੀ ਬਾਈ ਸਾਰਿਆਂ ਨੂੰ ਜੀ
ਕਾਤੇ
ਜਾਣਾ ਹੈ
ਦਲਵੀਰ ਸਿੰਘ 735 ਬਲੌਗ ਪਹੁੰਚ ਚੁੱਕੇ ਨੇ। ਬਾਕੀ ਬਾਈ ਫੱਟਾ ਲੱਗਿਆ ਜੀ ਲਾਉਣ ਹੁਣ ਥਰੈਸ਼ਰ ਦਾ ਜਿਹੜਾ ਆਪਣਾ ਕੰਮ ਆ ਸ਼ੁਰੂ ਹੋਣ ਲੱਗਿਆ।
ਕਿਆ ਰਹੂਗਾ ਕਹਿੰਦਾ ਉਹ ਤੂੰ ਗਰੀਸ ਵੀ ਕਰ ਲਾ
ਝਾ- ਝਰਨਾ ਖੋਲਿਆ ਵਾ ਬਾਈ ਝਰਨਾ ਨਵਾਂ ਬਣਵਾਇਆ ਆਪਾਂ ਨੇ ਇਹਦਾ। ਇਹਨੂੰ ਗਰੀਸ ਗਰੂਸ ਅੱਜ ਆਪਾਂ ਨੇ ਕਰ ਦੇਣਾ। ਗਰੀਸ ਲੈ ਕੇ ਆਈ ਅੱਜ।
ਹੁਣ ਤੂੰ ਕੱਲ ਨੂੰ ਲੈ ਕੇ ਆਈ ਜਾ ਕੱਲ ਨੂੰ ਜਾਣਾ ਤੈਂ।
ਡੱਬਾ ਚਲ ਮੈਂ ਹੀ ਜਾਊਂਗਾ
ਹਾਂ ਤੂੰ ਮੈਨੂੰ ਨਾ ਕਹਿ ਕੁਝ ਵੀ
ਠੀਕ ਆ।
ਚੱਕ ਠੀਕ ਆ।
ਦਲਵੀਰ ਆਈ ਬਾਈ
ਦਲਵੀਰ ਓਏ ਮੁੰਡਿਆ।
ਬਾਕੀ ਬਾਈ ਦਾ ਫੱਟਾ ਫੱਟਾ ਕਸੀ ਅਗਲੇ ਨੂੰ ਵੀ ਤੁਸੀਂ ਕਹਾਂ ਵੀ ਕੋਦਾ ਹੈਗਾ ਏ। ਜਗੇ ਤੇ ਕਢਾਉਣੀ ਆ ਖੜਾ ਹੋਊਗਾ ਤਿਆਰ ਤਾਈ ਹੋਊਗਾ
ਜਾਂ ਬੱਦਲ ਆਉਣਾ ਨਾ ਲੋਕਾਂ ਨੇ ਬਿਨਾਂ ਫੱਟੇ ਦੇ ਰੁੱਗ ਲਾਉਣੇ ਨੇ। ਮਰ ਜਾ। ਮਰ ਜਾ।
ਮੈਨੂੰ ਕਹਿੰਦਾ ਲੈ ਆਪ
ਗਾਤਾ ਠੀਕ ਆ
ਹੈ?
ਫੇਰ ਨਹੀਂ ਲੈਦਾ ਫੇਰ ਲਾ ਲਾ ਟਰੈਕਟਰ ਦੇਖੇ ਵੀ ਗਿਆ ਨਾ ਥ੍ਰੈਸ਼ਰ ਦੇਖੇ ਵੀ ਗਿਆ ਜਾ।
ਹਾਂ ਅਗਲਾ ਕਹਿੰਦਾ ਬੜਾ ਜਿਹਾ ਘੁਮਾ ਦੇ ਬਸ ਤੂੰ।
ਆ ਵੀ ਲਿਆ ਲਾ ਮਤਲਬ ਕਿ। ਹਾਏ ਓਏ ਐਸਾ ਡਰ ਵੀ ਹੋਰ ਲੱਗਣਾ ਪੂਲਰਾ ਬਾਈ ਸਾਹਿਬ ਦੀ।
ਹੈ
ਡਰ ਵੀ ਬਹੁਤ ਲੱਗਣਾ।
ਐਤ ਕੇ ਪਪੂਲਰਾਂ ਚ ਸੁੱਕਦੀ ਵੀ ਨਹੀਂ ਹੈਗੀ।
ਹੈ
ਪਪੂਲਰਾਂ ਚ ਸੁੱਕਦੀ ਵੀ ਨਹੀਂ ਰਾਤ ਤੇ ਉਹਦੇ ਖੜੇ
ਸੁੱਕਣੀ ਪੱਤੀ ਦੀ ਇਹ ਦਿਨ ਸੁੱਕੀ ਹੈ। ਹਿਸਾਬ ਲਾ ਲਾ।
ਤੇ ਕਣਕ ਦੇ ਲਗਾ ਸੁੱਕੂਗੀ।
ਹਾਂ।
ਲਾਪਰੀ ਤਾਂ ਆ ਗਿਆ ਉਰੇ ਨੂੰ। ਉਹਦਾ ਉਹ ਆ ਹੱਥ ਕੌੜੀ ਉੱਲੇ ਜੇ ਰੋਈ ਜਾਂਦਾ
ਓ ਯਾਰ ਖੋਲ ਦੋ ਨਾੜੀ ਖੋਲ ਦੋ। ਇਹਨਾਂ ਪਾਣੀ ਸਿੱਟ ਲਾ।
ਉਹਦੇ
ਖੇਤੀ ਖੋਲ ਜਾਂਦਾ ਪਾਣੀ ਸਿੱਟਿਆ ਪਿਆ।
ਡੀਜ਼ਲ ਸਾਈਡ
ਉਹ ਇਹ ਚਾਬੀ ਨਹੀਂ ਲੱਗਦੀ ਆ ਚਾਬੀ ਹੋਰ ਲਿਆ।
ਡੀਜ਼ਲ ਦਾ ਲੱਗਦੀ ਨਹੀਂ
ਨਾ ਬਾਕੀ ਬਾਈ ਤਿਆਰੀ ਆ ਹੁਣ ਕਣਕਾਂ ਵੀ ਰੰਗ ਬਦਲ ਗਈਆਂ
ਲੋ ਬਾਈ ਸਾਨੂੰ ਤਾਂ ਸਾਨੂੰ ਤਾਂ ਜਿਹੜਾ ਕੋਈ ਕਹਿਤਾ ਸੀ ਤੁਹਾਨੂੰ ਫੜਾ ਦੇਣਾ ਅਸੀਂ ਨਹੀਂ ਹੱਥ ਲਾਉਣਾ ਹੈਗਾ ਕਾਸੇ ਨੂੰ ਵੀ। ਤੁਸੀਂ ਗਲ ਪਾ ਦਿੰਦੇ ਆ ਆ ਸੀਜ਼ਨ ਦੂਆ ਆ ਗਿਆ ਹਜੇ ਤੱਕ ਕਹੀ ਜਾਂਦੇ ਕੜਾਸੇ ਪੁੱਠੇ ਕਰਤੇ ਕੜਾਸੇ ਪੁੱਠੇ ਕਰਤੇ।
ਆ
ਇਹ ਪੰਜਾਬੀ ਹੈ ਨਹੀਂ ਯਾਰ ਉਹ
ਆ
ਦੇਖ ਮਾੜੀ ਜਿਹਾ ਹੋਊਗੀ। ਇਹ ਤਾਂ ਛੋਟੀ ਲਿਆ ਥੋੜੀ ਛੋਟੀ ਤੇ।
ਤੋੜ ਨੂੰ ਲੋਕ ਸਮਰਾਉਣ ਨੂੰ ਅਸੀਂ।
ਆ
ਆ ਦੇਖੋ ਜਰੇ ਲਗਾਤੀ ਇਹਨਾਂ ਨੇ ਟੁੱਕ
ਅਸੀਂ ਨਹੀਂ ਲਿਖਾਈ ਬਾਈ ਇਹ ਲਿਖੀ ਵੀ ਆਈ ਹੈ।
ਅਸੀਂ ਬਾਈ ਕੁਝ ਨਹੀਂ ਲਿਖਾਇਆ ਜਿਹੜਾ ਕੁਝ ਹੈਗਾ ਪਹਿਲਾਂ ਹੀ ਹੈ।
ਹਾਂ। ਅੱਛਾ।
ਅਸੀਂ ਕੁਝ ਨਹੀਂ ਲਿਖਾਇਆ ਸਾਨੂੰ ਨਾ ਕਹੀ ਜਾਵੇ ਪਹਿਲਾਂ ਹੀ ਲਿਖਿਆ ਪਿਆ ਅਗਲੇ ਨੇ।
ਹਾਂਜੀ ਵੀਰ ਹਾਂਜੀ ਹਾਂਜੀ
ਉਹ ਤੰਗੇ ਹੋਣਾ ਉਹ ਵੀ।
ਹਾਂ ਤਾਂ ਹੀ ਵੇਚਿਆ ਉਹਨੇ।
ਤਾਈ ਵਿੱਚ ਤੰਗੇ ਹੋਣਾ ਉਹ ਵੀ।
ਵੀਰ ਦੇਖ ਕੜਾ ਜੀ ਕੋਲ
ਚੱਲ ਕ- ਕੱਢੋ ਫਿਰ ਹੁਣ।
ਪਿੰਡ ਦੇ ਕਾਲੀ ਸਾਈਡ ਆ ਜਾਓ ਵੀਰ।
ਉਹ ਨਾਟਾ ਖੋਲ ਲਵੇ
ਲਿਆ ਫੜਾ ਆ ਫੜਾਈ
ਐਂਡ ਵੇਰਕਾ ਡੈਰੀ ਦਾ ਬੋਰਡ ਲੱਗਿਆ ਹੋਇਆ ਵੀਰੇ। ਇੱਥੇ ਪੁੱਛ ਲਓ ਕਿ ਉਹਨੂੰ ਕਹਾ ਵੇਰਕਾ ਡੈਰੀ ਕੋਲ ਜਾਣਾ। ਫਿਰ ਵੀ ਘੁੰਮਿਆ ਆਓ ਬਸ।
ਕਿਆ ਹੈ ਆਰਡਰ ਆ ਕੋਈ?
ਹੈ
ਹਾਂ ਜੀ ਹਾਂ ਹਾਂ ਜੀ ਹਾਂਜੀ
ਆਰਡਰ ਆਇਆ ਕੋਈ? ਆਰਡਰ ਕਰਿਆ ਕੋਈ?
ਪਪਾ ਨੇ ਵੀਰੇ ਆਪਣਾ ਜਿਹੜੇ ਮਰਜ਼ੀ ਹੱਥ ਮੋੜਿਆ ਬਸ ਤੁਸੀਂ ਐਂਟਰ ਸਿਰੇ ਆ ਕੇ ਵੇਰਕਾ ਡੈਰੀ ਆਉਣੀ ਹੈ ਸਾਹਮਣੇ ਤਿੰਨ ਮੰਜ਼ਲੀ ਕੋਠੀ ਹੋਊਗੀ।
ਤਿੰਨ ਮੰਜ਼ਲ ਦੇਖ ਆਓ ਕੋ ਮਕਾਨ
ਬਾ ਕੋਠੀ ਕੋਲ ਆ ਜਾਓ ਸਾਹਮਣੇ ਨੂੰ ਰਸਤਾ ਆਉਂਦਾ ਕੋਠੀ ਦੇ ਨਾਲੇ।
ਨੇਤਰ ਦੀ
ਟਰੈਕਟਰ ਖੜਾ ਦਿਖ ਜਾਣਾ ਤੁਹਾਨੂੰ।
ਖੁੰਝੇ ਪਰ ਭਾਈ
ਅਰਜਨ ਬੈਲੀ।
ਤੇ ਫੇਰ ਤਾਂ ਉਹਨੂੰ।
ਆਹ ਪਾਣੀ ਛਿੜਣਾ ਤੇ ਖੋਲ੍ਹਿਆ ਤੇ
ਨਾ ਖੋਲ੍ਹਿਆ ਨਹੀਂ ਮੈਂ ਖੋਲ ਦੇ
ਪਾਣੀ ਲਿਆ ਯਾਰ।
ਕਿ ਪਿੰਡ ਦੇ ਪੰਜਵੇਂ ਖੂੰਜੇ ਪਰ ਆਇਆ ਬਸ।
ਪੰਜਵਾਂ ਪਾਵਾ ਹੈ
ਪੰਜਵਾਂ ਬਾਬਾ
ਮਿੱਟੀ ਦਾ ਤੇਲ ਹੈ ਕਹਿੰਦੇ।
ਹੂੰ
ਕਹਿੰਦਾ ਡੀਜ਼ਲ ਲਿਆ ਮਿੱਟੀ ਦਾ ਤੇਲ ਛੱਡ ਦੇਣਾ ਮੈਂ। ਪਾਣੀ ਦਾ ਬਹੁਤ ਫਰਕ ਹੈ। ਜੰਗ ਜੁੰਗ ਜਦ ਤੁਰ ਪੈਂਦੀ ਹੈ ਆ ਖੁੱਲ ਗਏ
ਅੱਛਾ ਜੀ
ਉਹ ਆ ਟੁੱਟਿਆ ਹੋਇਆ ਉਹਦੇ ਤੇ। ਕਿਤੇ ਡੌਲ ਪਰੇ ਖੜਾ ਰਹਿ ਜਾਵੇ।
ਨਾ ਨਾ ਰੰਗ ਉਹ ਰਿਹਾ ਗਿਆ
ਮੈਂ ਕਹਿੰਦਾ ਹੱਥ ਹੀ ਆਈ ਅੱਛਾ ਆ ਤਾਂ ਖੁੱਲ ਗਿਆ ਨਾ।
ਪੇੜ ਨਹੀਂ ਹੈਗੀ ਯਾਰ। ਆਹ ਵੀ ਖੋਲ। ਤੇ ਜੋ ਗੰਦ ਦੇਖ ਲਓ ਕਿੰਨਾ ਪਾਇਆ ਪਿਆ। ਕੁੱਤਾ ਵੀ ਸਾਲਾ ਪੂਛ ਮਾਰ ਕੇ ਬੈਠੂਗਾ ਤੁਸੀਂ ਨਾ ਬੈਠੇ ਹੋ।
ਅਸੀਂ ਕੁੱਤੇ ਥੋੜੀ ਆਏ ਨਾ ਅਸੀਂ ਕੁੱਤੇ ਨਾਲ ਸਾਡੇ ਪੂੰਛ ਹੈਗਾ।
ਸਾਡੇ ਕਿਹੜੇ ਪੂਛ ਆ ਹੁਣ ਹੁਣ ਸਾਡੇ ਕਿਹੜੇ ਪੂਛ
ਹਾਂ ਇੱਧਰ ਦੇਖ ਤੂੰ ਥੱਲੇ ਹੈਂ?
ਸਫਾਈ ਕਰ ਲਓ ਅੱਜ। ਗੱਗੇ ਮੁੜ ਕੇ ਉਦਣ ਦੀ ਸੈਤੇ ਨਹੀਂ ਆਈ ਦੇਖ ਲੈ ਯਾਰ।
ਕਾਦੀ
ਉਹ ਸਮਾਨ ਜਿਹਾ ਬਣਾਉਣਾ ਉਹ ਦਲਵੀਰ ਆ ਫੜ ਮਾੜਾ ਜਿਹਾ ਚਾਬੀ ਯਾਰ। ਉਹ ਜਿਹੜਾ ਉਹ ਕਰਨਾ ਤਾਂ ਉਦਣ ਛੰਨ ਦੀ ਹੋਰ ਕਾਹਦੀ ਘੁਮਾ ਇਹਨੂੰ
ਖੁੱਲ ਜੂ ਸਾਲਾ
ਚੱਲ।
ਮੈਂ ਖੋਲਣਾ ਮੈਂ
ਕਿਹੜਾ ਇਹਦਾ ਹੱਥ ਨਾਲ ਦਾ ਯਾਰ?
ਖੁੱਲ ਗਿਆ ਖੁੱਲ ਗਿਆ ਲਾਪਰੀ ਫੜੀ ਮਾੜਾ ਜਿਹਾ ਮੁੰਡੇ ਨੂੰ ਮਿਲਿਆ ਮੈਂ ਇੱਕ ਮਿੰਟ ਆ ਗਿਆ ਬਸ
ਹੈ? ਕਿਹੜਾ ਆਇਆ ਹੱਥ ਨਾਲ ਦਾ ਚੱਲ
ਵਜਨ ਜ਼ਿਆਦਾ ਇਹਦੇ ਚ। ਫੜ ਜਾ। ਉਹ ਖਾ
ਬੱਲੇ ਨੀਵਾ ਨੀਵਾ ਨੀਵਾ
ਹਾਂ
ਹਾਏ
ਮਾਰ ਗਈ ਗੱਲ। ਮਾਰ ਗਈ ਗੱਲ ਭੁੱਖ ਲੱਗ ਗਈ।
ਕੱਤੇ ਦੇਖ ਰੂਪ ਲਾ ਕੇ ਯਾਰ ਬਈ
ਆ ਕਿਉਂ ਲੱਗੀ ਭੁੱਖ
ਭੁੱਖ ਲੱਗ ਗਈ ਉਹ ਵਰਕਰਾਂ ਦੀ।
ਅੱਜ ਵੀ ਦੇਖੀ।
ਫ- ਫੱਟਾ ਭਾਰਾ ਬਾਈ ਜ਼ਿਆਦਾ ਹੈ ਦਮ ਤੋੜਦਾ।
ਹਾਂ। ਠੀਕ ਹੈ ਨਾਟ ਪਾ ਨਟੇ ਪੈਣੇ ਹੁਣ ਦੋ ਦੋ। ਇਹਨੇ ਗਾਹਾਂ ਜਾਣਾ ਹੋਰ।
ਉਹ ਟਾਇਰ ਹੋਰ ਦੱਬ ਗਏ ਇਹਦੇ ਹਵਾ ਹਵਾ ਭਰਨੀ ਪੈਣੀ ਪੰਪ ਲਿਆ ਕੇ ਲੋ ਬਾਈ ਤਿਆਰੀ ਹੈ ਜੇ ਕਿਸੇ ਵੀਰ ਨੇ ਆਪਣੇ ਨੇ ਸਰੋਂ ਕਢਾਉਣੀ ਹੈ ਤਾਂ ਸੰਪਰਕ
ਹੈ ਹਵਾ ਭਰਦੇ ਆ ਹੁਣ ਪਹਿਲਾਂ ਭਰੀ ਨਹੀਂ ਗਾਹਾਂ ਭਰਾਓ
ਤਾਂ ਹਰਸ਼ਵੀਰ ਨੂੰ ਸੰਪਰਕ ਕਰਿਓ ਸਾਨੂੰ ਨਾ ਕਰਿਓ
ਸੰਪਰਕ ਕਰ ਸਕਦਾ ਹੈਂ?
ਸਰੋਂ ਕਣਕ।
ਸੰਪਰਕ ਕਰ ਸਕਦਾ ਗੱਡੀ ਤਿਆਰ ਹੈ
ਲੈ
ਸਾਨੂੰ ਉਹ ਅੱਗੇ
ਹਾਂ
ਦੇਖਿਆ ਤੇ ਗਏ ਦੇਖ
ਸਾਨੂੰ ਨਹੀਂ ਆਉਂਦੀ ਕੱਢਣੀ ਇਹਨੂੰ ਆਉਂਦੀ ਹੈ।
ਲੈ ਭਾਈ
ਮੈਂ ਵੀ ਪੂਰੀ ਗੱਲ
ਜੇ ਕਿਸੇ ਨੇ ਭਾਈ ਥਰੈਸ਼ਰ ਦੇ ਗੜਾਸੇ ਕਸਾਉਣੇ ਹੋਣ
ਭਾਈ ਲੈ ਲਾਤੀ ਪੂਛ ਭਾਈ ਦੇ।
ਤਾਂ ਸੰਪਰਕ ਕਰ ਲਿਓ।
ਚੱਲ ਬਈ
ਸੰਪਰਕ ਕਰਿਆ ਜਾਵੇ।
ਦਲਵੀਰ ਨਾਲ
ਹੋਰ ਹੋਣਾ ਭਾਈ ਦਿੱਲੀ ਵੀ ਕਹਾਂ ਚੱਲ।
ਗਾਂ ਵਾਲੇ ਇਹਦੇ ਨਾਲ ਲੱਗੂਗਾ ਫੱਟਾ।
ਹਾਂ
ਉਹ ਪਰਾਂ ਚੱਲ ਫਿਰ ਤੂੰ।
ਇੱਥੇ ਤੂੰ ਲੱਗ ਦਿੱਲੀ ਚਲੋ। ਹੁਣ ਲੱਗੇ ਰਹੇ ਆਪ
ਅੱਪ
ਹਾਂ ਹੁਣ ਠੀਕ ਆ। ਥੋੜਾ ਜਿਹਾ ਚੱਕ ਦਲਵੀਰ ਪਿੱਛੇ ਤੋਂ।
ਪਾ ਦੇ।
ਆ ਚੱਕ ਦੇ ਥੋੜਾ ਜਿਹਾ। ਬਸ ਮੇਰੇ ਵੀਰਿਓ
ਦੋਏ ਪਾ ਦੇ ਬਸ ਗਿਆ ਹੁਣ।
ਬਣ ਗਈ ਗੱਲ ਬਸ।
ਬਣਾਤੀ।
ਇੰਨਾ ਕੰਮ ਤਾਂ ਗਾਹ ਪਾਈ ਗਏ।
ਕਹਿੰਦਾ ਹੁਣ ਹੁਣ ਤਾਂ ਤਾਂ ਮੋਰ ਦੇ ਫੰਗ ਸ਼ੁਰੂ ਤੋਂ ਹੁਣ ਲਾਏ ਆ। ਆਹ।
ਫੰਗਾ ਬਿਨਾ ਕਾਹਦਾ ਮੋਰ ਪਤਾ ਮੋਰ ਨਹੀਂ ਉਹ।
ਆਹ।
ਬਾਈ ਦੇਖੋ
ਦਿਖਾਓ।
ਆਪਣਾ ਕੰਮ ਹੈਗਾ ਏ।
ਕਿਆ ਦੇਖੀਏ ਬਾਈ?
ਹਾਂ
ਇਹ ਕਿਰਤ ਕਰਦੀ। ਦੇਣਾ ਲਾ ਦੇਣਾ ਰੱਬ ਦੀ ਮਰਜ਼ੀ ਆ।
ਹਾਂ।
ਹੈ ਕਿ ਨਹੀਂ ਪਿਛਲੇ ਸਾਲ ਤਾਂ ਹੱਥ ਪਰੇ ਖਾਸੇ ਲੱਗ ਲਏ।
ਉਹ ਚ ਕਿਸੇ ਦੀ ਗਲਤੀ ਤਾਂ ਨਹੀਂ ਹੈ।
ਉਹ ਬਾਸ਼ਲਾ ਪਾ ਲਾ ਬਾਸ਼ਲਾ ਕਹਿੰਦੇ ਇਹਨੂੰ
ਉਹਦੀ ਵੀ ਮੇਰੀ ਉਹ ਗਲਤੀ ਆ ਯਾਰ
ਐਤਕੀ ਫੇਰ ਕੰਮ ਜਾ ਹੋਊਗਾ ਤਾਂ ਬ- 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 ਬਚਾ ਲਿਆ ਮੈਂ।
ਉਹ ਆਖਦੇ ਆ ਬਾਸ਼ਲਾ ਕਿੱਧਰ ਪਾਈ ਆ? ਬਾਸ਼ਲਾ ਬਾਹਰ ਪੈਣੀ ਆ
ਹੈ
ਬ-
ਮੇਰੀ ਗੱਲ ਸੁਣ ਰੋੜਾ ਚੱਕ ਦੇ ਉੱਥੇ ਤੇ ਗੋਡੇ ਦੀ ਚੱਪਣੀ ਤਾਰਤੀ ਸੀ ਮੇਰੀ।
ਕਾਹਦੇ ਨੇ?
ਇਹਨੇ ਬੋਲਟ ਰੋੜੇ 'ਤੇ ਚੜਾਇਆ ਤਾਂ ਗੋਡਾ ਮੇਰਾ ਕੰਧ ਨਾਲ ਵੱਜਿਆ ਤਾਂ ਬਚ ਗਿਆ।
ਕਿਹੜਾ? ਆਹ ਰੋੜਾ ਉਰਲਾ।
ਹਾਂ, ਲੈ ਉਹ ਜਿਹੜਾ ਗਰਾ ਲਾਇਆ ਹੋਇਆ ਪੁੱਛ ਗੱਗੇ ਨੂੰ।
ਤੇ ਚੱਕ ਦੂੰਗੇ ਮੈਨੂੰ
ਗੱਗੇ ਦਾ ਮੱਥਾ ਵੱਜਣਾ ਦਾ ਥੰਬਲੇ ਨਾਲ ਤੇਰੇ ਥੰਬਲੇ ਨੇ ਸਾਨੂੰ ਗਲ ਪਾ ਲਿਆ ਮੈਂ ਤੈਨੂੰ ਦੱਸਤਾ
ਨਾ ਮੇਰੀ ਗੱਲ ਸੁਣ। ਦੂਸਰੇ ਵੇਲੇ ਮੈਂ ਹੀ ਚੱਕਣਾ ਤੁਹਾਨੂੰ ਤੁਸੀਂ ਤੁਸੀਂ ਕਰਦੇ ਤੁਸੀਂ ਤਾਂ ਆਪਣੇ ਤੱਕ ਆਪ ਚੱਕੋ ਠੀਕ ਨਹੀਂ ਗੱਲ?
ਹਾਂ ਹੂੰ ਹੋਰ?
ਤੈਨੂੰ ਤੈਨੂੰ ਦਰਵਾਜ਼ਾ ਲਾਉਣੇ ਨੂੰ ਕਿਹਾ ਕਿਹਨੇ ਤਾਂ ਇਹ ਦੱਸ।
ਨਹੀਂ ਹੁਣ ਦੇਖ ਲੈ ਥੋੜੀ
ਗੋਲਮਾਲ ਫਿਲਮ ਵਾਲਾ ਕੰਮ
ਪਾਗਲ
ਬਾਤ ਤੇ
ਹੋਇਆ ਗੋਲਮਾਲ ਫਿਲਮ ਵਾਲਾ ਕੰਮ
ਐ ਮੈਨੂੰ ਆ ਕੇ ਕੁੱਤੇ ਨੇ ਵੱਡੇ ਮੈਂ ਤਾਂ ਲਵਾਤਾ ਮੈਂ।
ਗੋਲਮਾਲ ਫਿਲਮ ਵਾਲਾ ਕੰਮ ਹੋਇਆ ਹੋਇਆ।
ਹੋਰ?
ਆ ਸਾਰਾ ਲੜਾ ਪਿਆ ਇੱਧਰ ਦਰਵਾਜ਼ਾ ਲਾਇਆ ਹੋਇਆ।
ਇਹਨੂੰ ਬਾਸ਼ਲਾ ਤਾਂ ਨਹੀਂ ਆਈਆਂ
ਅਸੀਂ ਬਿਨਾਂ ਖੋਲੇ ਦੇ ਅੰਦਰ ਆ ਜਾਂਦੇ।
ਹਾਂ ਕਿਆ ਫਾਇਦਾ?
ਇੱਕ ਬਾਸ਼ਲਾ ਦਾ
ਉਹ ਗੱਗੇ ਇਹਨਾਂ ਨੂੰ ਖੋਲਣਾ ਪੈਂਦਾ ਏ ਸਾਨੂੰ ਨਹੀਂ। ਅਸੀਂ ਤਾਂ ਉੱਥੇ ਨੰਗੇ ਹੋਣੇ ਉਹਨੇ ਕੋਈ ਚੀਜ਼ ਕੱਢਣੀ ਤਾਂ ਗੇਟ ਖੋਲਦੇ ਆ।
ਹਾਂ ਐ ਕਰਿਓ ਤੁਸੀਂ ਤੁਸੀਂ ਐ ਕਰਿਓ ਅੱਜ ਪਹਿਲਾਂ ਦਰਵਾਜ਼ੇ ਤੇ ਮੈਨੂੰ ਸਮਾਨ ਕੱਢ ਕੇ ਦਿਖਾ ਲਓ ਟਰੈਕਟਰ ਵਾਲਾ।
ਦਲਵੀਰ ਚੱਕ ਮਾੜਾ ਪਿੱਛੇ ਬਾਪੂ ਉਧਰ ਨਟ ਪਾ ਪੂਰੇ ਪਰਾਂ
ਕਿਹੜਾ?
ਆ ਜਿਹੜਾ ਟਰੈਕਟਰ ਵਾਲਾ ਸਮਾਨ ਖੜਾ ਜਦੋਂ
ਜੇ ਕੱਢ ਲਿਆ ਫੇਰ ਦੱਸ। ਗੇਟ ਚ ਨੂੰ ਲੈ
ਅੱਜ
ਕਿੱਧਰ ਨਿਕਲੂਗਾ
ਕੇ ਗੇਟ ਚ ਨੂੰ ਲੈ ਕੇ ਜਾਉਂਗੇ ਜਾ।
ਜੇ ਕੱਢ ਲਿਆ।
ਆ ਬਈ ਆਏ ਨਾ ਇੱਧਰ ਵੀ ਨਿਕਲ ਸਕਦਾ।
ਜਿਹੜਾ ਸਮਾਨ ਕੱਢ ਲਿਆ ਉਹ ਸਾਡਾ।
ਉਹੀ ਤਾਂ ਤੈਨੂੰ ਸਮਝਾ ਰਹੇ ਆ ਓਏ ਅੱਗੇ ਚਾਚਾ ਕਹਿੰਦਾ ਇਹਦੇ ਇੱਧਰ ਨੂੰ ਕੱਢ ਲੂ ਤੈਨੂੰ ਉਹੀ ਤਾਂ ਸਮਝਾ ਰਹੇ ਆ ਵੀ ਇੱਧਰ ਵੀ ਨਿਕਲ ਸਕਦਾ ਏ
ਚੱਕ ਕੇ ਕੱਢ ਲੈਣਾ ਨਾ ਯਾਰ ਨੂੰ ਕਿੱਧਰ ਨੂੰ?
ਇੱਧਰ ਨੂੰ।
ਕਣਕ ਨੂੰ ਕੱਢ ਲੂੰਗੇ।
ਚੈਨ ਕਾਪੀ ਲਿਆ ਤੂੰ। ਦਰਵਾਜ਼ੇ ਪਰ ਨੂੰ ਚੱਲੂ
ਪਲਾਹ ਦਾ ਇੱਕ। ਪਟਕ ਪਟਕ ਵੱਢ ਹੋਣੀ ਦਰ
ਲੈ ਪਾਣੀ ਛੱਡੀ ਨਾ ਨਟਾ ਪਰ ਯਾਰ। ਕਿੱਥੇ ਐ
ਆਹ ਦੇ ਧਵਾ ਧੋਣ ਲੱਗਿਆ ਚਾਚਾ।
ਚੜਦਾ ਨਹੀਂ ਹੈਗਾ ਮੈਂ ਖੋਲਿਆ ਅੱਜ ਮਿੱਟੀ ਦੇ ਤੇਲ ਲਾਉਣ ਲੱਗਿਆ ਇਹਨੂੰ।
ਠੀਕ ਆ
ਲੈ ਫੜ ਹੁਣ ਚੜੂਗਾ ਦੇਖੀ।
ਇਹਨੇ ਸਾਲੇ ਮਿੱਟੀ ਦੇ ਤੇਲ ਨੇ ਜ਼ਿਆਦਾ ਜੰਡ ਫੜ ਦੇਣੀ
ਬਿਨਾ ਬਿਨਾ ਬ੍ਰੇਕਾਂ ਦੇ ਚੜੂ ਜਾ ਕੇ ਦੇਖ ਦੇਖ।
ਹੂੰ ਗਾਂ ਨੂੰ
ਮਾੜਾ ਜਿਹਾ ਪਿੱਛੇ ਦੇ ਫੱਟਾ ਚੱਕ ਕੇ ਕਸਣਾ ਆਪਾਂ ਨੇ।
ਚਾਚਾ ਟਾਇਟ ਹੋ ਜੂ।
ਹਾਂ ਹਾਂ
ਗਾਂ ਨੂੰ ਖੋਲ ਜੂਗੇ।
ਮਾੜਾ ਖੋ ਚੱਕੋ ਫੱਟਾ ਚੱਕੋ ਜ਼ੋਰ ਨਾਲ।
ਲੈ
ਖੜ ਜਾਓ ਹੁਣ ਨਟ ਕੱਸ ਦਾਂ
ਸਾਡੇ ਜੀਬ ਕਿਹੜਾ ਆਂਦਾ ਨਟ ਪਏ ਨਹੀਂ ਜਾਂ
ਖੜ ਜਾ। ਇਹ ਲੈ ਫੜ ਚੱਕੋ ਹੁਣ। ਚੱਕੋ।
ਉਹ ਲੈ।
ਹਾਂ ਇੱਥੇ ਹੀ ਰੱਖਿਓ ਆਇਓ। ਛੱਡਿਓ ਨਾ ਹੁਣ। ਮੈਂ ਕੱਸ ਦੇਣੇ। ਐ। ਪਿੱਛੇ ਵਾਲਾ ਵੀ ਕੱਸ ਲੈਣ ਦਿਓ ਖੜ ਜਾਓ ਹਿੱਲਿਓ ਨਾ। ਦਲਵੀਰ ਨੂੰ ਦਮ ਤੋੜ ਗਿਆ।
ਚੱਕ ਕੇ ਦੇਖ
ਟੁੱਟਣਾ ਹੀ ਆ ਦਮ ਨਟ ਤਾਂ ਇੱਕ ਪਾਸੇ ਦੇ ਪਾਏ ਵੇ ਆ।
ਬਸ ਛੱਡ ਦੋ। ਸਫਾਈ ਹੋ ਗਈ। ਛੱਡ ਦੋ।
ਤੇ ਹੋਈ ਅਜੇ ਤੱਕ ਤਾਂ
ਛੱਡਤਾ ਲੈ ਉਹ ਤੋਂ ਬਾਅਦ ਕੱਸਦੀ ਹੋਰ ਆ ਪਾ ਨਟ ਤੇ।
ਮੈਂ ਖੜ ਗਿਆ ਫਿਰ ਉੱਥੇ ਹੀ ਉਹ ਉਧਰਲੇ ਪਾਉ ਨਟ ਚਲੋ।
ਆ ਜਾ। ਆ ਜਾ ਆ ਜਾ।
ਬਹੁਤ ਭਾਰਾ ਕੁੜੀ।
ਫੱਟਾ ਬਹੁਤ ਭਾਰਾ ਥੋੜਾ
ਬਹੁਤ ਭਾਰੀ ਬਾਈ।
ਫੱਟਾ ਜ਼ਿਆਦਾ ਭਾਰਾ ਯਾਰ ਇਹਦਾ। ਫੱਟਾ ਚਾਹੀਦਾ ਵੀ ਛੋਟਾ ਚੌੜਾ ਹੀ ਬਹੁਤ ਹੈ ਐਡਾ ਫੈਸ਼ਨ ਨਹੀਂ ਹੁੰਦਾ ਫੱਟਾ ਇਹ
ਮੈਂ ਫੱਟਾ ਠੀਕ ਹੈ ਐਡੇ ਜਿਹਾ ਵਧੀਆ ਚਾਹੀਦਾ ਇੰਨਾ ਸਮਾਨ
ਪਿੱਛੇ ਆ ਆਏ ਨੂੰ ਖਿੱਚ ਮਾਰ ਦੇ ਥੋੜਾ ਬਿਨਾਂ ਬ੍ਰੇਕਾਂ ਦੇ ਚੱਲ ਪੈਂਦੇ ਚੱਕ ਆ ਹੁਣ ਚੱਕ
ਯਾਰ ਬਾ- ਬਾਹਰ ਨੂੰ ਕਰ ਪਾ ਨਟ
ਹਲਕਾ ਪਿੱਛੇ ਕਰ ਦੂੰ
ਹਾਂ? ਖੜ ਜਾ ਉਂਗਲੀ ਪਾਈ ਹੋਈ ਉਹਨੂੰ ਤੇ ਖੜ ਜਾ
ਆਹ
ਹੋਰ ਨਾ ਉਂਗਲੀ ਕੱਢ ਦਿਓ। ਹਾਂ। ਐ ਤੂੰ ਅੰਨਾ ਨਹੀਂ ਜਾਂਦੇ ਵੀ ਖਾ ਗਿਆ ਸਾਲੇ ਨੂੰ।
ਉਹ ਕੁਛ ਨਹੀਂ ਖਾ ਗਿਆ ਉਹਨੂੰ ਚਾਬੀ ਲਾਉਣ ਦੇ ਨੇੜੇ ਨੂੰ ਫਿਰ ਮੈਂ ਖਾ ਆ ਚਾਬੀ ਨੇੜੇ ਇੱਕ ਸਾਈਡ ਡਬਲ ਨਾਲ ਚੜਨਾ ਹੈ।
ਕਰਾ ਦੇ ਤੂੰ।
ਚੱਲ ਡਬਲ ਦਾ ਚੜਾ ਦੂੰਗਾ ਜਿੱਦਾਂ ਚੜਦਾ ਹੋਇਆ ਪਹਿਲਾਂ ਸਿੰਗਲ ਦਾ ਚੜਨ ਡਬਲ ਤਾਂ ਬਾਅਦ ਵਿੱਚ ਦੇਖੂਗਾ ਆ ਹੁਣ ਚੱਕਣਾ ਪੈਣਾ ਇੱਧਰ ਨੂੰ ਆ ਜਾ।
ਸਿੰਗਲ ਯਾਰ ਐ ਨਹੀਂ ਚੜਨਾ ਚਾਪਾ ਨੇ ਨਹੀਂ ਸਿੰਗਲ ਚੜਾਉਣਾ ਚੱਕੋ ਇੱਧਰ ਤੇ
ਲੈ ਲੈ।
ਚੱਕ ਲੋ
ਇੱਧਰ ਤੇ ਹਵਾ ਏ
ਹਵਾ ਨਹੀਂ ਹੈਗਾ ਹੁਣ ਬਾਹਰ ਵਾਲ ਬਿਲਿਆ ਵਾ ਹੁਣ
ਉਹ ਕਾਣਾ ਚੀਜ਼। ਕਾਣ ਪਈ ਵੀ ਆ।
ਚੱਕੋ ਥੋੜਾ ਜਿਹਾ।
ਲੈ ਲੈ।
ਕਾਣ ਨਹੀਂ ਹੈ ਸੈੱਟ ਆ ਜਾਣਾ ਆਪਣੇ
ਉਹ ਹੁਣ ਐ ਤਾਂ ਕਹਿਣ ਦਾ ਕੋਈ ਫਾਇਦਾ ਹੀ ਨਹੀਂ ਮੂੰਹ ਤਾਂ ਹਿਲਦਾ ਨਹੀਂ।
ਬਾ ਹੋ ਗਿਆ ਸੈੱਟ ਸੈੱਟ ਹੈ।
ਬਾ ਠੀਕ ਆ ਬਾਈ।
ਠੀਕ ਹੈ ਫਿਰ ਕਰ ਦੇ ਅਟਾਈ ਚੜਾ ਦੇ ਇਹਨੂੰ ਫੁੱਲ ਟਾਇਟ ਕਰ ਦੂੰਗਾ ਇਹਨੂੰ ਹਾਂ।
ਉਹ ਲੇਬਰ ਵੀ ਲਿਆਓ ਨਾਲ ਚ ਉਹ ਬੱਚੇ ਲੇਬਰ ਦਾ ਹੀਲਾ ਵੀ ਕਰ ਦੋ ਹੁਣ ਫਿਰ ਨਾਲੇ।
ਲੇਬਰ ਲੂਬਰ ਦਾ ਨਹੀਂ ਹੈਗਾ ਯਾਰ।
ਲੇਬਰ ਤਾਂ ਹੀ ਫਿਰ ਕਣਕ ਕਣਕ ਪੜਾਈ ਤਾਂ ਹੀ ਹੋਊਗੀ।
ਉਹ ਕਣਕ ਵਢਾਈ ਹੈ ਜਿਹੜਾ ਆ ਗਿਆ ਜਿਹਦੇ ਪਰ ਲੇਬਰ ਜੇ
ਅੱਛਾ ਉੱਕਾ ਪੱਕਾ ਕਰ ਕੰਟਰੈਕਟ ਯਾਰ ਤੂੰ ਵਿੱਚੇ ਪੜਾਈ ਤੇਰੀ ਸਭ ਤੇਰਾ।
ਲੈ
ਢੋਲਾ ਜਿਹਾ ਪਾ ਕੇ ਵੀ ਦੇਖ
ਬਾ ਖੇਤ ਸਾਫ਼ ਕਰ ਦੇ।
ਆਹੋ ਲੋਕਾਂ ਕੋਲ ਪੈਸੇ ਖੜੇ ਰਹਿ ਜੂਗੇ ਭਈਆਂ ਨੂੰ ਸੱਦ ਲੈ ਜਾਣੇ।
ਕਾਲੇ ਵਾਲੇ ਕੰਮ ਹੋਊ। ਕਹਿੰਦਾ ਤੂੜੀ ਅੰਦਰ ਪਵਾ ਲਈ ਕਹਿੰਦਾ ਮੈਨੂੰ ਵੀ ਪੈਸੇ ਦਿੰਦਾ ਤੂੜੀ ਦਾ।
ਕਾਲਾ ਕਹਿੰਦਾ ਐਤਕੀ ਦੀ ਕੰਮ ਰੱਖਣਾ ਵਿੱਚ ਪਾਉਣੇ ਵਾਲਾ
ਅੱਜ ਕੀ ਨਹੀਂ ਸਾਲਾ ਕੰਮ ਕਰਨਾ ਤੂੜੀ ਵਾਲਾ ਕਹਿੰਦਾ ਗੱਲ ਤਾਂ ਠੀਕ ਹੈ ਯਾਰ ਔਖਾ ਹੋ ਜਾਂਦਾ ਕੰਮ।
ਪੈਸੇ ਤਾਂ ਦੇਖੋ ਜੀ ਜਦ ਚੀਜ਼ ਘਰਾਂ ਪਹੁੰਚ ਗਈ ਜਦੇ ਪੈਸਾ।
ਹਾਂ। ਜੇ ਹਾਂ ਹੋਣ ਲੱਗ ਜਾਵੇ ਜ਼ਿਮੀਂਦਾਰ ਕਹਿੰਦੇ ਨਾ ਮਰੇ
ਕਿਉਂਕਿ ਇਹ ਕਿਹੜੇ ਜ਼ਿਆਦਾ ਬੜੀ ਅਮਾਉਂਟ ਆ ਥੋੜੀ ਮੋਟੀ ਹੋਵਾ।
ਹੂੰ ਇਹਦੇ ਪਰ ਇਹ ਕੰਮ।
ਉਹ ਚ।
ਯਾਰ ਜ਼ਿਮੀਦਾਰ ਕੋਲ ਪੈਸਾ ਵੀ ਉਹੀ ਦਿਨਾਂ 'ਚ ਹੁੰਦਾ ਜਾਂ ਫਸਲ ਆਉਂਦੀ ਆ।
ਬਾਕੀ
ਇਹ ਤਾਂ ਜਦੇ ਦੇ ਦੇਵੇ ਬਸ ਨਾਲ ਦੀ ਨਾਲ ਬਾਈ ਫੇਰ ਨਹੀਂ ਦੇ ਹੁੰਦੇ।
ਨਹੀਂ ਜ਼ਿਮੀਂਦਾਰ ਦਾ ਪੈਸਾ ਵੀ ਨਹੀਂ ਹੁੰਦਾ ਬਾਈ
ਫੇਰ ਨਹੀਂ ਦੇ ਹੁੰਦੇ ਪੈਸੇ।
ਬਾਕੀ ਬਾਈ ਚਾਚੇ ਨੂੰ ਵਧਾਈਆਂ ਬਾਈ ਬਾਈ ਦੀਆਂ।
ਵਾਈਫਾਈ ਲਵਾਤਾ ਚੇ ਭਾਈ ਹੈ।
ਹੋਰ?
ਵਰਤਾ ਪਾ ਫਿਰ।
ਬੜਤਾ ਫਾਸਲਾ
ਕਿਆ ਫਾਇਦਾ ਵਾਈਫਾਈ ਦਾ?
ਘਰ ਤਾਂ ਤੁਸੀਂ ਰਹਿੰਦੇ ਨਹੀਂ
ਪੰਗਾ ਤਾਂ ਆਹੀ ਹੈ ਜਾਂ ਘਰਾਂ ਵਿੱਚ ਚੱਲਦਾ ਹੀ ਨਹੀਂ ਹੁਣ ਮੋਟਰ ਬਾਈਕ ਤੇ ਆ ਕੇ ਹੁਣ।
ਨਾ ਲੱਗਿਆ ਪਤਾ
ਬੈਠੇ ਰਹੂੰਗੇ ਠੰਡ 'ਚ।
ਹੁਣ ਤੁਸੀਂ ਫਿਰ ਘਰ ਤੋਂ ਨਿਕਲਦੇ ਨਹੀਂ ਫਿਰ ਮੈਂ ਹਿਸਾਬ ਨਾਲ।
ਨਾ ਨਿਕਲੂਗਾ ਸਹੀ
ਅੱਜ ਲੱਗਿਆ ਵਾ ਚਾਚਾ ਰਿਮੋਟ ਫੜ ਕੇ ਰਿਮੋਟ ਮੂੰਹ ਤੇ
ਉਹ ਇਹ ਦੂਜੀ ਡੀਸੀ ਜੀ ਲੱਗੀ ਵੀ ਉਨੇ ਹੀ ਪੈਸੇ ਉਹਦੇ ਆ ਜਾਂਦੇ ਤੇ
ਉਹ ਤੇ ਵੀਰ ਰਿਮੋਟ ਮੂੰਹ ਦੇ ਕੋਲ।
ਹਾਂ ਹਾਂ ਹਾਂ
Malkeet Bai ਵੀਡੀਓ ਸਰਚ ਕਰਨ ਲੱਗਿਆ ਬਸ।
ਹਾਂ ਉਹ ਵੀ ਠੀਕ ਆ। ਹੁਣ ਥੋੜੀ ਐਡੀ ਤਾਂ ਆਉਂਦੀ ਫੋਟੋ।
ਹਾਂ।
ਨਿਆ ਫੂਲ ਮੈਂ ਦੇਖੀ ਅੱਖਾਂ ਵੀ ਨਹੀਂ ਆਉਂਦੀਆਂ ਥੋੜੀਆਂ
ਐਡੀ ਵੀ ਨਹੀਂ ਆਉਂਦੀ ਐਡੀ ਐਲਈਡੀ ਦੀ ਬੱਤੀ ਜੀ ਉਹ।
ਫੇਰ ਵੀ ਥੋੜੀ ਬੱਤੀ ਇੰਚ ਯਾਰ।
ਹਾਂ ਹੂੰ
ਹੁਣ ਤੂੰ ਜਿਹੜਾ ਮ- ਮਕਾਨ ਦੀ ਲਵਾਉਂਗਾ
ਹੂੰ ਅ-
ਫੋਨ ਵਾਲਾ ਬੜੀ ਉਹ ਆ।
ਹਾਂ ਉਹਨਾਂ ਤਾਂ ਬੜੀ ਉਹ
ਚਲੋ ਭਾਈ ਚਾਚੇ ਨੇ ਫੋਨ ਚ ਆਉਣ ਟੀਵੀ ਚੱਲਣ ਲੱਗ ਗਏ। ਹੈ ਚਾਚੇ? ਟੀਵੀ ਚੱਲਣ ਲੱਗ ਗਏ
ਹਾਂ ਪੰਪ ਜਾ ਕੇ ਲਿਆਉਣਾ ਦੱਸ ਵੀ
ਮੈਂ ਕਹਿੰਦਾ 20 ਦਿਨ ਹੋ ਗਏ ਡੰਡਾ ਉਰੀ ਪਿਆ ਫੋੜਦਾ ਆ
ਉਹ ਲਿਆ ਫ- ਡੰਡਾ ਦਾ ਪਿਆ ਰਹਿਣ ਤੇ ਕਿਤੇ ਨਹੀਂ ਲਿਆ ਇਹ ਤੂੰ ਕਰ ਕਿਆ ਕਹਿੰਦੇ ਉਹਨੂੰ?
ਫੜ ਕਿਹੜਾ ਪੰਪ ਕਿਹੜਾ?
ਪੰਪ। ਗੱਗਿਆ ਮੋਟਰਸਾਈਕਲ ਲਈ ਜਾ ਜਾ ਹਵਾ ਭਰਦੀ ਕਹਿੰਦੇ
ਟੱਪ
ਆ ਲਿਆਉਂਦਾ ਮੜਾ ਮੈਂ ਰੜਕਾ ਮਾਰ ਦਵਾਂ ਇਹਦੇ ਪਰ।
ਉਹ ਗਾਰਡਨ ਨਾਲ ਦੀ ਉਰੇ ਯਾਰ ਆ ਹਵਾ ਭਰ
ਹਵਾ ਭਰ ਲਿਆ ਭਾਈ
ਰੜ ਕੇ ਰਹਿਣ ਦੇ ਤੂੰ ਹਲੇ।
ਲਾ
ਇਹ ਅੜਕਾ ਕੱਢ ਕੇ ਬਾਹਰ ਕੱਢ ਕੇ ਮਾਰੀ ਯਾਰ।
ਆਹ
ਉਹ ਜਾਲੇ ਜੂਲੇ ਲੱਗੇ ਵੇ ਥੱਲੇ।
ਆਹੋ।
ਹਲੇ ਨਾ ਮਾਰ
ਉਹ ਜਾਲੇ
ਤੂੰ ਉਹ ਲਿਆ।
ਗੱਡੀ 'ਚ ਪਿਆ ਪੰਪ।
ਪੰਪ
ਇਹਦੇ ਬਾਹਰ
ਇਹਦੇ ਬਗੈਰ
ਲਿਆ ਹੱਥ ਵਾਲਾ।
ਪਿਆ
ਉਹ ਇਹਦੇ ਬਗੈਰ ਰੜਕਾ ਮਾਰਨਾ ਇਹਦਾ ਹੁਣ ਇੱਕ ਨਹੀਂ ਚੱਲਣਾ।
ਹਾਂ ਨਾ ਹਾਂ, ਹੇਠਾਂ ਮਾਰ ਮੈਂ ਜਾਲਿਆ ਕਰਕੇ।
ਜਾਲੇ ਦੇ ਸਾਫ ਕਰਦੀ ਯਾਰ।
ਪਰ ਬਾਹਰ ਜਾ ਕੇ ਉਹ ਬਾਹਰ ਕੱਢ ਕੇ ਮਾਰੀ ਪਰ ਇਹਨੂੰ। ਬੈਕ ਬੈਕ ਲਾਈ ਫਿਰ ਮਾਰੀ।
ਆ ਹੁਣ ਮੈਂ ਐਤਕੀ ਨੇੜੇ ਨਹੀਂ ਜਾਣਾ ਬਸ ਇਹਦੇ ਚ ਲਾ ਕੇ ਡੌਲ ਤੋਂ ਬਹਿ ਜੇ ਕਰਨ
ਨਾ ਨਾ ਉੱਪਰ ਬੈਠੇ ਕਰੀ।
ਨਹੀਂ ਹੁਣ ਨੇੜੇ ਨਹੀਂ ਜਾਇਆ ਕਰਨ
ਤੈਂ ਵੀ ਸਾਲਾ ਜਿੱਦਾਂ ਗੱਗੇ ਨਾਲ ਤੇ ਲਾਇਆ ਭਾਈ ਇਹਨੂੰ ਬਹੁਤ ਗਾਲਾਂ ਕੱਢੀਆਂ ਰੁੱਕ ਥੋੜਾ ਰੱਖ। ਉਹਦੀ ਉਹ ਤੈਨੂੰ ਉਹ ਪੈ ਗਈ।
ਜਦ ਜਦ ਤਾਂ ਸਾਲਿਆ ਐ ਪਾਨੀ ਵੀ ਦੀ ਜਦ ਗੱਗੇ ਨਾਲ ਲਾਇਆ।
ਆਹੋ ਭਾਈ।
ਜਦ ਤਾਂ ਗਲੇ 'ਚ ਪਾਈ ਦੀ ਐ ਮੈਂ।
ਆਹੋ ਠੀਕ ਆ ਠੀਕ ਆ।
ਭਈਏ ਪਰ ਨੂੰ ਮੈਂ ਕੁੱਦ ਕੇ ਜਾਏਗਾ ਸਾਲਾ ਰੁਕ
ਓਏ ਭਾਈ ਇਹ ਜ਼ਿਆਦਾ ਰੁੱਕ ਲਾ ਦੇ ਕਰੇ ਥਰੈਸ਼ਰ ਵੱਲ ਥੋੜੀ ਦੇਖਿਆ ਕਰੇ ਉਹ ਆਰਸੀਬੀ ਵੱਲ ਦੇਖਿਆ ਕਰੇ ਕਿੱਥੇ ਗਏ।
ਗਿੱਲੀ ਪਈ ਕਣਕ
ਗਾਲ ਖਾਂਦੀ ਆ ਕਿ ਘੁੰਮਦੀ ਆਉਣੀ ਗਾਲ। ਡਲੇ ਵਗੜਾ
ਜੇ ਰੁੱਗ ਮੜ ਜਾ ਲੱਗ ਗਿਆ ਜਦੇ ਅੱਖਾਂ ਇੱਧਰ ਨੂੰ ਦੀਆਂ।
ਹੋਰ ਤਾਂ ਥਰੈਸ਼ਰ ਵੱਲ ਦੇਖਦੇ ਭਈ ਇਹ ਇੱਧਰ ਦੇਖਣ ਲੱਗ ਜਾਂਦੇ ਤੇ।
ਉਹ ਗਿੱਲੀ ਦਾ ਕਣਕ ਤੀ ਜਮਾ ਹੀ ਯਾਰ। ਇੱਕ ਜੱਗੇ ਦਾ ਐਦਾਂ ਐਦਾਂ ਗਰੁੱਪ ਲਾਇ ਕਰੇ ਭਈਏ ਟਰੈਕਟਰ ਟਰੈਕਟਰ ਥ੍ਰੈਸ਼ਰ ਬੰਦ।
ਯਾਰ ਵੀ ਕੱਢੇ ਕੇ ਰੱਖਾ ਭਈ ਇਹ ਕਹਿੰਦੇ ਸਰਦਾਰ ਜੀ ਇਹ ਇਹ ਕਹਿੰਦਾ ਵੀ ਇੰਨਾ ਕਿ ਤਾਂ ਲਾਉਂਦੇ ਕਿਆ ਕਰੀਏ ਅਸੀਂ? ਇੰਨਾ ਕਿ ਤਾਂ ਲਾਉਂਦੇ ਕਹਿੰਦਾ।
ਕਣਕ ਦਾ ਉਹ ਆ ਸੱਚ ਚਾਚੇ ਓਏ ਭਾਈ ਇਹ ਰੁੱਕ ਲਾਉਂਦੇ ਲਾਉਂਦੇ ਥੱਕ ਜਾਵੇ।
ਥੱਕੇ ਨਹੀਂ ਹੈਗੇ ਫਿਰ
ਹਾਂ ਤਿੰਨ ਚਾਰ ਬੰਦੇ।
ਹਾਂ।
ਬਾਅਦ ਮਾ।
ਬਾਅਦ ਮਾ ਥੱਕੇ ਨਹੀਂ ਚਾਰ ਬੰਦੇ ਜਿਹੜੇ ਤੇ ਰੁੱਗਾਂ ਨੂੰ। ਅੱਜ ਤਾਂ ਝਰਨੇ ਦਾ ਫਰਕ ਆ, ਹੁਣ ਝਰਨਾ ਬਦਲਾਤਾ ਇਹਦਾ।
ਹੂੰ ਕਣਕ ਦਾ ਅਸਲ ਚ ਉਹ ਪੱਕੀ ਆ ਬਈ ਜਿਹੜਾ ਬੰਦੇ ਥੱਕ ਜਾਵੇ ਲਾਉਂਦੇ ਲਾਉਂਦੇ ਇਹਨੂੰ ਇਹਨੂੰ ਕਿਹਾ ਯਾਰ?
ਬਹੁਤ ਫਰਕ ਪੈਣਾ ਝਰਨੇ ਦਾ ਬਸ ਤਿੰਨ ਬੰਦੇ ਦਾ ਰੁੱਗ ਪੂਰਾ ਨਾ ਹੋਵੇ ਯਾਰ ਜਦ ਕਣਕ ਸੁੱਕੀ ਹੁੰਦੀ ਐ ਨਾ
ਹਾਂ ਉਹ ਸੁੱਕੀ ਦੇ ਚਾਰ ਤੇ ਵੀ ਨਹੀਂ ਹੁੰਦਾ।
ਹਾਂ। ਫੇਰ ਫਰਕ ਪੈਂਦਾ ਹੈ ਫੇਰ ਟਾਈਮ ਘੱਟ ਲੱਗਦਾ।
ਹੂੰ
ਨਹੀਂ ਤਾਂ ਪਹਿਲਾਂ ਤਾਂ ਲੂਰੇ ਆ।
ਲੂਰੇ ਪਹਿਲਾਂ ਪਹਿਲਾਂ ਤਾਂ।
ਹਾਂ।
ਇਹਦੇ ਪਿਛਲੇ ਬਾਰ ਇਹਦੇ ਨਾਲ ਕਿਸੇ ਕਿ
ਇੱਕ ਬੂਟਾ ਸੁੱਕ ਗਿਆ ਸਾਡਾ। ਪਪੂਲਰ ਦਾ ਉਹ ਲਾਉਣਾ ਮੈਂ ਹੁਣ ਇਹਨੂੰ ਕਿਸ ਵੇਰੋ ਕਹਿੰਦਾ ਮੈਂ ਲਾਇਆ ਮੈਂ ਮੈਂ ਹੀ ਜਾਊਂਗਾ ਲਾ ਕੇ ਮੈਂ ਹੀ ਆਊਂਗਾ ਬਾਲਟੀ ਲੈ ਜੂੰਗਾ ਨਾਲ ਪਾਣੀ ਨਾਲ ਭਰ ਕੇ ਆਊਂਗਾ।
ਉਹ ਲਾ ਦੋ ਇੰਨੇ ਖੜੇ ਆ।
ਟੋਆ ਕੱਢਣਾ ਡੂੰਗਾ ਅੱਧਾ ਟੋਆ ਰੱਖਣਾ ਨੰਗਾ।
ਹਾਂ ਹਾਂ।
ਬਰਮਾ ਸਾਰੇ ਤਾਰ ਦੇਣਾ ਧਰਤੀ 'ਚ। ਠੀਕ ਨਹੀਂ? ਜਿੰਨਾ ਗਿਆ ਸਾਲਾ ਪੰਜਾਹ ਦਾ ਥੱਲੇ ਥਾਈ। ਇੰਨਾ ਜਿਹੜਾ ਇੱਕ ਬਾਲਟੀ ਉਹਦੇ 'ਚ ਪਾਣੀ ਦੀ ਖੜ ਜਾਵੇ
ਮੈਂ ਕਹਿੰਦਾ ਇੱਕ ਇੱਕ ਰਾਹ ਨੂੰ ਡੁਬੋ ਦੇ।
ਕਾਹਨੂੰ?
ਛੜੀ ਨੂੰ।
ਨਾ ਨਾ ਡੁੱਬੀ ਹੋਆ ਤਾਂ ਦੋ- ਦੋ- ਦੋ ਮਹੀਨਾ ਦਾ ਉਹ ਪਾਣੀ ਵਖੜੀ ਇਹਨੂੰ।
ਉਹ ਪਾਣੀ ਦਾ ਚੱਕਰ ਨਹੀਂ ਯਾਰ
ਉਹ ਹੁਣ ਡੁੱਬੀ ਵੀ ਗਿਆ ਉਹ ਪੱਤਾ ਮਰ ਜਾਣਾ ਤਾਂ ਹੁਣ ਠੀਕ ਹੈ ਇਹ। ਇਹ ਸੁੱਕ ਨਹੀਂ ਸਕਦੀ ਹੁਣ। ਪਾਣੀ ਜੇ ਵਿੱਚ ਪਾਈ ਰੋਜ਼ ਪਾਈ ਆ ਬਾਲਟੀ
ਬਾਲਟੀ ਜੜ ਖੜੀ ਕਰਕੇ ਲਈ ਗਈ ਪਾਣੀ ਪਾ ਕੇ।
ਹਾਂ
ਉਹ ਉਦੋਂ ਥਰੈਸ਼ਰ ਖੋਲ ਲਿਆ ਕਿਆ ਕਰਿਆ ਵਿੱਚ ਤੇ ਇਹਦੇ?
ਝਰਨਾ ਕੱਢਿਆ। ਝਰਨਾ।
ਤੂੰ ਮਿਸ ਤਾਂ ਭਾਈ।
ਝਰਨਾ ਜਿਹੜਾ ਜੇ ਬਰੀਕ ਹੈ ਤਾਂ ਤੂੜੀ ਰੀਣ ਬਣਾਊਗਾ ਜੇ ਬੜਾ ਸਿੱਧਾ ਕਰਾਇਆ ਤਾਂ ਮੋਟੀ ਬਣਾਊਗਾ। ਇਹਦੀ ਰੀਣ ਤੀ ਤੂੜੀ। ਦਲਵੀਰ ਹੈਗੀ ਤੀ ਨਾ?
ਹਾਈ
ਹੁਣ ਫਰਕ ਪਾਇਆ ਕਹਿੰਦਾ ਥੋੜਾ ਬਰੀਕ ਤਾਂ ਝਰਨਾ ਦੁੱਲਾ ਕਹਿੰਦਾ ਕਹਿੰਦਾ ਵੀ ਥੋੜਾ ਜਿਹਾ ਫਰਕ ਹੈ ਇਹ ਇੰਨਾ ਕੁ। ਇੰਨਾ ਕੁ ਹੋ ਗਿਆ ਤੂੜੀ ਵੀ ਸੈੱਟ ਹੋ ਜਾਣੀ ਨਿਬੇੜ ਦੇ ਫਰਕ ਪੈ ਜਾਣਾ।
ਹੂੰ
ਰੀਣ ਕਹਿੰਦਾ ਤਾਂ ਹੀ ਬਣਾਉਂਦਾ ਇਹ। ਫਿਰ ਹੁਣ ਨਵਾਂ ਬਣਵਾਇਆ।
ਉਹ ਵਿੱਚ ਕਰਤਾ ਹੈ।
ਉਹਦਾ ਪਿੱਛੇ ਕਟਾ ਦੂੰਗੇ।
ਆਹੋ।
ਹੈ ਤਾਂ ਨਵਾਂ ਹੀ ਦਾ ਕਹਿੰਦਾ ਝਰਨਾ ਤਾਂ ਨਵਾਂ ਹੀ ਦਾ ਸਾਲਾ ਸੰਘਣਾ ਦਾ ਥੋੜਾ ਜਿਹਾ।
ਕਿੱਦਾਂ ਜੱਟਾ ਖੁਸ਼ ਹੈ?
ਅੱਛਾ ਦੁੱਖ ਵੀ ਹੁੰਦਾ ਯਾਰ ਵੀ ਨੀ ਦੁਖੀ ਹੁੰਦੇ ਤਾਂ।
ਹਾਂ ਜਾਂ ਵੀ ਦੇਖ ਲਈ ਤੂੰ।
ਦੁਖੀ ਹੋ ਕੇ ਕਰੂੰਗੇ ਵੀ ਕਿਆ?
ਹੂੰ
ਕਿਹੜੇ ਕਿਸੇ ਸਰਕਾਰ ਨੇ ਕਿਸੇ ਨੇ ਮਦਦ ਕਰਨੀ ਹੈ।
ਹੂੰ
ਆਹ।
ਚਲੋ ਬਾਕੀ ਬਈ ਭਰਦੇ ਆ ਹਵਾ।
ਹਾਂ ਹਵਾ ਭਰ ਕੇ ਦੇਖਦੇ ਹੁਣ ਇਹ ਤਾਂ ਫੁੱਲ ਕਰ ਦੇਣੀ ਦੀ ਹਵਾ ਇਹ ਖੜੇ ਨੂੰ ਸਾਲ ਹੋ ਗਿਆ ਬਾਈ।
ਖੜੇ ਖੜੇ ਕਰਕੇ ਨਿਕਲ ਗਈ ਚਾਚੇ ਦੀ ਨਾ।
ਪੂਰੀ ਨਹੀਂ ਨਿਕਲੀ ਹੈਗੀ।
ਹੂੰ
ਆਹ ਹੁਣ ਫੱਟੇ ਭਰ ਕੇ ਵਜਨ ਪੈ ਗਿਆ। ਪੂਰੀ ਹਵਾ ਹੀ ਨਿਕਲੀ ਦੀ।
ਪੂਰੀ ਕਾ ਨਿਕਲੂਗੀ ਜਦ ਰਿੰਮਾਂ ਪਰ ਹੋ ਜਾਊਗਾ।
ਸਾਲ ਖੜੇ ਨੂੰ ਹੋ ਗਿਆ ਹੁਣ।
ਹੂੰ।
ਉਹ ਨਿਕਲਿਆ ਦੀ ਹਵਾ ਦਾ ਹਵਾ ਕੋਈ ਐਡਾ ਬੜਾ।
ਹੁਣ ਜਾਂ ਚੀਜ਼ ਆਪਾਂ ਨੇ ਛੇੜਨੀ ਨਹੀਂ ਇੱਕ ਸਾਲ ਹੈ ਉਹ ਹਵਾ ਤੱਕ ਨਿਕਲਣੀ ਨਹੀਂ ਹੁੰਦੀ ਘਟ ਜਾਂਦੀ ਆ ਤੇ ਆਟੋਮੈਟਿਕ ਘਟ ਜਾਂਦੀ ਆ।
ਬਿਲਕੁਲ ਹੂੰ
ਹੈ?
ਹੁਣ ਆਇਆ ਕਰੇ ਕਰੋ ਮਹੀਨੇ ਬਾਅਦ ਇਹਨੂੰ ਪਿੰਡ ਨੂੰ ਗੇੜਾ ਲਵਾ ਦੇ ਕਰਿਓ ਇਹਦੇ ਇੱਕ
ਹਾਂ
ਦੇਖਣਾ ਕਰੋ 13ਵੇਂ ਮਹੀਨੇ ਥਰੈਸ਼ਰ
ਹੋਲੀ ਨੂੰ ਕਹਿਣਾ ਤਾਂ ਰੰਗ ਪਾ ਕੇ।
ਹਾਂ ਰੰਗ ਪਾ ਕੇ ਕੱਢਣਾ ਦਾ
ਹੂੰ
ਹੋਲੀ ਨੂੰ ਚਲਾਣਾ ਤਾਂ।
ਇੱਕ ਨੇ ਵਿਆਹ ਮੈਂ ਦੇਖਿਆ ਨਾ ਬਲਾ ਹੈਗਾ
ਪਾਕਿਸਤਾਨੀ ਲਾਉਨੇ ਆ ਮੈਂ ਕਹਿੰਦਾ ਅਜੇ ਵੀ। ਹੜੰਬਾ ਕਰਕੇ ਵਿਆਹਾਂ ਨੂੰ।
ਪਤਾ ਨਹੀਂ ਬਾਈ।
ਮੈਂ ਤੇ ਇੱਕ ਨਹੀਂ ਮੈਂ ਬਹੁਤ ਰੀਲਾਂ ਦੇਖੀਆਂ।
ਲਾਉਂਦੇ ਆ
ਉਹ ਕਿਤੇ ਹੁਣ ਰੀਲ ਬਣਾਉਣੀ ਥੋੜੀ ਵਿਆਹ 'ਚ ਹੜੰਬਾ ਲਾਈ ਫਿਰਦੇ।
ਊਹੂ ਹੋ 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 ਹੋ
ਤੱਕ ਬਾਈ।
ਠੀਕ ਆ।
ਪਜੇ ਭਰਾ ਬਾਈ। ਆਇਆ ਪੰਪ।
ਲਓ ਜੀ ਬਾਈ ਪੰਪ ਲਿਆਂਦਾ।
ਤੂੰ ਮਾਰ ਬਾਪ।
ਮਾਰੂੰਗਾ ਬਾਪਾ ਫੜਤਾ ਸੀ ਟੁੱਟੀ ਤੇ ਲਾ।
ਚਾਚੇ ਲਾ ਦੇ ਡਿਊਟੀ। ਹਵਾ ਕਿਹੜੀ ਆ ਕਿਆ ਕੱਢਣ ਚਾਚੇ ਕੁਝ ਨਹੀਂ ਨਿਕਲਣਾ ਇਹ ਚੋਂ
ਉਹ ਡੱਕਾ ਜਿਹਾ ਸਾਫ ਬੱਚੇ ਤੇ ਤੂੜੀ ਸਾਫ ਕਰਦਾ ਮਾੜੀ ਜੀ। ਬੰਦ ਕਰ।
ਤੇ ਗਰਮੀ ਦਿਖਾ ਦੇਣਾ
ਬਸ ਕਰ ਹਾਂ।
ਇੱਥੇ ਮਾਰ ਜੋ ਜਿਹੜਾ ਮਾਰਨਾ ਹੁਣ ਚੱਲ
ਲੈ
ਉਹ ਫੜਤਾ ਜਾ ਤੂੰ।
ਹਟ ਜਾ।
ਉਹ ਯਾਰ ਉਹ ਟੂਟੀ ਤਾਂ ਲਾਉਂਦਾ ਨਹੀਂ।
ਟੂਟੀ ਲਾਉਂਗਾ ਜੇ ਲਾਉਣ ਦਊਂਗਾ ਤਾਂ ਹੀ ਹੈ।
ਹਾਂ।
ਫੇਰ ਹੁਣ ਹੁਣ
ਆ ਦਿਓ ਆ ਪਾਪਾ ਆਪੇ ਬੁੱਲੋ।
ਹਾਂ
ਹੁਣ ਗਰਮੀ ਵੀ ਆ ਜਾਣੀ ਦੇਖੀ ਨਾਲੇ।
ਅੱਛਾ ਲਾਈ ਆ ਇਹਨੂੰ ਐ।
ਕੋਈ ਲੋੜ ਹੀ ਨਹੀਂ ਚੱਕਤਾ ਬਸ
ਲੈ ਲਈ
ਗਰਮ ਹੋ ਜਾਣਾ ਇਹਨੇ।
ਉਹ ਕਹਿੰਦਾ ਹੁਣ ਪਾਣੀ ਡੱਬਾ ਰੱਖਾਂ।
ਉਹ ਨਹੀਂ ਹੁੰਦਾ ਗਰਮ ਮਾੜੀ ਮਾੜੀ ਭਰ ਲੈਣੀ ਬਾਕੀ ਮੈਂ ਉੱਥੇ ਭਰਾ ਦੂੰ
ਦੇਖ ਲਈ ਤੂੰ ਫਿਰ।
ਚੱਕਤਾ ਚੱਲ ਤੂੰ ਤੇਰੇ ਬਾਜ਼ਾਰ ਵੀ ਲਾਉਣੇ ਆ।
ਹਾਂ ਉਹ ਬਸ ਚਾਚੇ। ਕੰਮ ਨਹੀਂ ਕਰਕੇ ਰਾਜੀ ਅੱਜ ਕੱਲ ਦੇ।
ਐ ਸਾਲੇ ਚਾਈਨਾ ਜੀ ਦੇ ਪਾਪਾ ਨੇ ਬਹੁਤ ਕੰਮ ਦਿੱਤਾ ਹੈ ਨਾ।
ਹਾਂਜੀ।
ਇਹਦੇ ਮਾਰਦੇ ਤੇ ਆ ਪੰਪ ਆਈ ਅੱਧੇ ਅੱਧੇ ਤਾਂ ਗੱਡੀ ਨੂੰ ਪੈਂਚਰ ਨਹੀਂ ਲਾਉਂਦੇ।
ਹੂੰ। ਪੰਪ ਮਾਰਦੇ ਰਿਸ਼ਤੇਦਾਰੀ ਕੇ ਪੰਪ ਮਾਰਦੇ ਘਰ।
ਵੀ ਥੋੜੀ ਜਿਹੀ ਮਾਰ ਲਓ ਚੱਲ ਕਰਾ।
ਚਾਚੇ ਵੀ ਲੱਗਦਾ ਤੇਰੇ ਨੇੜੇ ਤੇੜੇ। ਜਿਹੜੀ ਧਾਰਨ ਦੇ ਰਿਹਾ ਤੂੰ
ਚੱਕ ਦਾ ਟਾਇਰ ਚੱਕ ਦਾ ਚੱਕ ਦਾ ਟਾਇਰ।
ਇਹ ਗੱਡੀ 'ਚ ਰੱਖਿਆ ਹੋਇਆ ਇਹਨੇ।
ਮੈਂ ਗੱਡੀ ਵੀ ਰੱਖਿਆ ਹੋਇਆ ਤਾਂ।
ਮੈਂ ਤਾਂ ਟਾਇਰ ਨਵੇਂ ਪਵਾ ਤੇ ਗੱਡੀ ਦੇ
ਉਹ ਯਾਰ ਟਾਇਰ ਨਵੇਂ ਤੇ ਬਾਈ ਰੱਖਣਾ ਪੈਂਦਾ ਤਾਂ ਹੋਰ ਨੂੰ ਕਦੇ ਨਹੀਂ ਅਸੀਂ ਰੱਖਦੇ ਤੇ ਵਿੱਚ।
ਹੂੰ ਬਾਜੀ ਬਸ।
ਚੱਕ ਤਾ ਟਾਇਰ।
ਹੂੰ।
ਖੜਦੇ ਇਹਨੂੰ ਵੀ ਦੇਖਦੇ ਰੇਡੀਏਟਰ ਦਾ ਗਰਮ ਹੋ ਗਿਆ। ਨਾ ਠੀਕ ਹੈ ਹਲੇ ਠੰਡਾ ਹੀ ਹੈ। ਇਹ ਪੰ- ਇਹ ਪੰਪ ਦਾ ਫਰਕ ਹੈ।
ਤੇ ਫੜ ਪੰਪ
ਹਾਂ।
ਕਿਤਨਾ ਖਾ ਚੜਾਇਆ
ਬਾਜੀ ਬਸ।
ਇਹ ਤਾਂ ਸਾਲਾ ਕੱਲ ਤੱਕ ਨਹੀਂ ਚੱਕ ਹੋਣਾ।
ਉਹ ਬੱਸ ਕਰ
ਕਾਹਦੇ ਜਾਂ ਕੋਣ ਬਹੁਤ ਪੰਪ ਮਾਰੇ ਦਸ ਪੰਪ ਮਾਰੇ ਤੇ।
ਗਿਣ ਕੇ ਸੌ ਹਵਾ ਮਾਰ ਚ ਗਿਣ ਕੇ ਸੌ ਪੰਪ।
ਉਹਨੂੰ ਐ ਲਾਈ ਆ ਯਾਰ ਚਾਚਾ ਬਾਈ ਬਈ ਘੱਟ ਲੱਗੂ
10 ਹੋ ਗਏ।
11
ਜਿਹੜੀ ਆਇਓ।
12 13
ਪੰਪ ਵੀ ਥੋੜਾ ਦਾ ਬੈਠ ਬੈਠ ਕੇ ਵੀ ਨਿਕਲਦੀ ਆ।
14
ਉਹ ਬਹੁਤ ਹੈ ਐਨੀ ਕੁ ਦੂਏ ਚ ਭਰ ਲੈ।
ਉਹ ਪਾਰਲਾ ਹੁਣ ਤੂੰ।
ਹੋਈ ਨੇ ਪੂਰੀ ਆ।
ਹਲਾਈ ਆ ਇਹਨੂੰ ਬਸ ਹੈ?
ਇਹ ਚ ਬਹੁਤ ਹਵਾ ਪੈਣੀ ਬਾਬੇ।
ਉਹ ਤਾਂ ਫਿਰ ਕਿਆ ਹੋਇਆ?
ਬਹੁਤ ਹਵਾ ਪੈਣੀ ਇਹਦੇ ਚ।
ਉਹ ਜੋਰ ਨਹੀਂ ਐ ਹਲਾਈ ਆ ਫੇਰ ਨਹੀਂ ਪੈਣਾ।
ਧੋ ਕੇ ਖੜਾਇਆ ਤਾਂ ਆਪਾਂ ਨੇ ਹੁਣ ਇਹਨੂੰ ਫੇਰ ਉਹ ਤੋਂ ਬਾਅਦ ਧੋ ਕੇ ਖੜਾ ਦੂੰਗਾ ਦੁਬਾਰੇ। ਬੜਾ ਦੁੱਲੇ ਨਾਲ ਕੋਲ ਵੀ ਲੈ ਕੇ ਜਾਣਾ ਇਹ ਗਰੀਸ ਗਰੂਸ ਮਗਰਵਾ ਦੀ ਇਹਨੂੰ ਇੱਕ ਵਾਰ।
ਹਰੀ ਗਾ ਲੈ
ਹਾਂ।
ਬੁਲਾ ਨਾ ਮੂੰਹ ਸੇ ਟੁੱਟ ਜਾਣਾ।
ਬੈਠਾ ਸਾਲਾ 735 ਗੱਲਾਂ ਕਰਦਾ ਫੜਾ
ਕਿੰਨੀਆਂ ਹੋ ਗਈਆਂ?
ਹਾਂ 48
ਮੈਂ 30 ਹੋ ਗਿਆ ਤੀਹ ਮੈਂ ਗਿਣਦਾ 30 ਹੋ ਗਿਆ
ਗਿਣਦੇ ਹੈ ਨਹੀਂ ਦੱਸ ਗਏ ਕੀ ਹੋਏ ਐ
48 ਹੋਇਆ ਉਹ 48
ਤੀਹ ਹੋਇਆ
ਸਾਹ ਸਾਹ ਜਾਂਦਾ ਹੈ।
48 ਹੋ ਗਈ 48
ਕਹਿੰਦੇ ਕਿਆ ਪਤਾ ਤੇ ਤੁਸੀਂ ਕਿਆ ਕਿਹਾ ਮੈਂ ਗਿਣਦੇ ਹੀ ਨਹੀਂ।
ਮੈਂ ਗਿਣਦਾ 48 ਹੋ ਗਈ ਤੀ।
ਇਹ ਤਾਂ ਅੱਧੇ ਵੀ ਮਾਰੇ। ਆ ਦੇਖੀ 1 2
ਉਹ ਬਹਿ ਜਾ ਬਹਿ ਜਾ। ਹਾਂ
3 ਇਹ ਮਾਰ ਦੂਗਾ ਸੌ ਕੁ ਤਾਂ 4 5 6 7
ਆ ਵੀ ਸਾਲਾ ਗਰਮ ਹੋ ਗਿਆ ਪੰਪ ਬਹੁਤ। ਬਾ ਬਹੁਤ ਆ
ਇਹਨੂੰ ਜੱਠੇ ਮਾਰਨੇ ਹਲੇ ਇਹ ਤੂੰ ਬੁਲਾ ਲੈ ਇਹਨੂੰ। ਬਸ ਠੀਕ ਹੈ ਬਾਲ ਹੀ ਕਹਿੰਦਾ ਠੀਕ ਹੈ।
ਬਾਲੀ ਦਾ
ਉਹ ਹੁਣ ਤਾਂ ਬੁਲਬੁਲਾ ਫੁੱਟ ਜਾਂਦਾ ਉਹ ਅੰਨ- ਅੱਖਾਂ ਨਹੀਂ ਹੈਗੀਆਂ।
ਥੁੱਕੇ ਤੇ ਲੈ ਜੇ ਜੇ ਥੁੱਕ ਖੜਾ ਕੁਛ ਨਹੀਂ ਲੀਕ।
ਹੈ ਉੱਕਣ ਹੀ ਖੜਾ ਉਹ ਠੰਡਾ ਹੋਣ ਦੇ ਨੂੰ ਸਾਰਾ ਤਾਂ ਗਰਮ ਹੋ ਗਿਆ ਬਹੁਤ।
ਉਹ ਮੈਨੂੰ ਐ ਲੱਗਾ ਜਿਵੇਂ ਬੁਲਬੁਲੀ ਬਲੀ ਹੁੰਦੀ
ਹਾਂ ਹੂੰ
ਐਨੀ ਕੁਦੇ ਚ ਭਰ। ਇਹਨੂੰ ਮੈਂ ਮੈਂ ਕਰਾ ਕੇ ਲਿਆਉਂਦਾ ਦੁੱਲੇ ਕੋਲ।
ਉਹ ਇੱਥੇ ਹੀ ਖੜ ਜਾਣੀ ਹੋਵੇ ਇਹਦੀ ਬਸ
ਸ਼ਾਮ ਨੂੰ ਕਰਾ ਲਈ।
ਹਾਂ ਹਵਾ ਭਰਵਾ ਲਈਏ ਦੀ।
ਸ਼ਾਮ ਨੂੰ ਕਰਾ ਲਈ।
ਹਵਾ ਭਰ ਕੇ ਇਹਦੇ ਚ ਟਾਇਰ ਚੱਕੋਗਾ ਅੱਗੇ ਦੇਖ ਤਾਂ।
ਹੂੰ ਹੂੰ
ਹੁਣ ਆਏ ਨਾ ਟਾਇਰ ਤਾਂ ਚੱਕੂਗਾ ਫੁੱਲ।
ਟਾਇਰ ਤਾਂ ਚੱਕੂਗਾ ਨਾ।
ਇਹ ਚੱਕਰ ਪਤਾ ਕਿਆ ਹੁਣ ਜੇ ਆਹ ਸਮਾਨ ਚੱਕ ਜੇ ਜੈਕ ਲਾ ਕੇ ਭਾਰੀ ਹੈ ਫੇਰ ਛੇਤੀ ਭਰ ਹੁੰਦੀ ਹੈ।
ਹੂੰ
ਹਾਂਜੀ ਜ਼ੋਰ ਲੱਗਦਾ।
ਹੁਣ ਵਜਨ ਚੱਕਣਾ ਪੈਂਦਾ ਸਾਰਾ ਸਿਖਾਲਾ ਪੰਪ ਵੀ ਲੋਡ ਲੈਂਦਾ ਫਿਰ।
ਹੂੰ ਹੂੰ।
ਸਹਿਮਤੀ ਆ।
ਹੋਰ।
ਸਹਿਮਤ ਆ ਜੀ ਤੁਹਾਡੇ ਨਾਲ।
ਇੱਕ ਜੈਕ ਲਿਆਉਣਾ ਯਾਰ। ਲਿਆਉਣਾ ਸੀ ਵੀ ਚੂੜੀ ਵਾਲੀ ਉੱਥੇ ਜੇ ਗਏ ਨਾ ਪਟਿਆਲੇ। ਹੋ ਪ੍ਰੈਸ਼ਰ ਵਾਲਾ ਨੂੰ ਚੂੜੀ ਵਾਲਾ ਠੀਕ ਹੈ।
ਜਾਣਾ ਹੀ ਨੇ।
ਪਟਿਆਲੇ ਜਾਂਦਾ ਤਾਂ ਰਹਿੰਦਾ ਇਹ।
ਹੁਣ ਤਾਂ ਗੇੜਾ ਮਾਰ ਕੇ ਪਟਿਆਲੇ ਹੁਣ ਫੇਰ ਚਲੇ ਜਾਊਗਾ।
ਉਹ ਪਾ ਤੇਰਾ
ਕਾਹਨੂੰ ਬੋਲਦੇ ਵਾਲੇ ਮੈਂ ਸਾਹ ਤੈਨੂੰ ਬਹੁਤ
ਹਾਂ
ਕਿਆ ਉਹ ਤਾਂ ਤਾਰ ਜੀ ਲੱਗੀ ਆ
ਜੈਕ ਚਾਹੀਦਾ ਯਾਰ ਜੈਕ ਦਾ ਬਹੁਤ ਫਾਇਦਾ ਫਾਇਦਾ ਜੈਕ ਦਾ। ਹੁਣ ਕੱਲ ਸੁੱਖੇ ਨੇ ਜੈਕ ਮੰਗੀ ਆ, ਮੈਂ ਕਿਹਾ ਜੈਕ ਮੈਂ ਤੈਨੂੰ ਕਿੱਥੇ ਜਾ ਕੇ ਦਵਾਂ ਯਾਰ ਚਾਹੀਦਾ ਤਾਂ।
ਉਹਨੇ ਕਿਆ ਕਰਨਾ ਤਾਂ ਅੱਛਾ।
ਗਾਡਰ ਜਿਹਾ ਪਾਇਆ ਯਾਰ ਇੱਕ ਕਮਰੇ 'ਚ। ਬਾਪੂ ਨੂੰ ਵਹਿਮ ਹੋ ਗਿਆ। ਕਹਿੰਦਾ ਲੈਂਟਰ ਦਬਿਆ ਵਾ ਲੱਗਦਾ ਮੈਨੂੰ। ਜਦ ਗਾਡਰ ਪਾਇਆ ਉਹ ਬਰਾਬਰ ਕਿਤੇ
14 ਦਾ ਕਮਰਾ ਦਾ ਯਾਰ।
ਬਰਾਬਰ
ਹਾਂ ਦਬਿਆ ਵਾ ਵੀ ਨਹੀਂ। ਫਿਰ ਹਟਿਆ ਨਹੀਂ ਪਵਾ ਕੇ ਹਟਿਆ ਕਹਿੰਦਾ ਪਾ ਦੇ ਤੂੰ। ਮੈਂ ਕਾਹਨੂੰ ਪਾਉਂਦਾ ਏ? ਉਹ ਬੀਮ ਤਾਂ ਉੱਥੇ ਉਹ ਬੀਮ ਤਾਂ ਸਰੀਆ ਏ ਜਿਹੜਾ ਉਹ ਫੁੱਲ ਕੇ ਪਲਾਸਟਰ ਦਾ ਝੜ ਗਿਆ। ਇਹਨੂੰ ਆਇਆ ਹੋਇਆ ਕਿਤੇ ਲੈਂਟਰ ਦਬਿਆ
ਥੋੜਾ ਗਾਡਰ ਆਇਆ ਸਿੱਧਾ ਫਿੱਟ ਹੋ ਗਿਆ ਵਿੱਚ।
ਜੈਨ ਬਰਾਬਰ ਖੁੰਝੇ ਨੂੰ ਖੁੰਝੇ
ਐਨ ਬਰਾਬਰ ਗਾਡਰ ਹੋ ਗਿਆ ਨਹੀਂ ਤਾਂ ਇਹ ਦਬਿਆ ਹੁੰਦਾ ਲ- ਸਾਈਡਾਂ ਤੇ ਲੱਗੀਆਂ ਰਹਿੰਦੀਆਂ ਗਾਡਰ ਦੀਆਂ ਸਾਈਡਾਂ ਵਾਲੀਆਂ।
ਗਾਡਰ ਸਿੱਧਾ ਤਾਂ।
ਵੀ ਜੇ ਗੱਬੇ ਲਫੇ ਹੁੰਦਾ ਗਾਡਰ ਦਾ ਸਿੱਧਾ ਤਾਂ ਉਹ ਥੋੜਾ ਗਾਡਰ ਆਇਆ ਫਸ ਗਿਆ ਆਰਾਮ ਨਾਲ ਸਿੱਧਾ ਇਹ ਲੱਗਾ ਛੱਤ ਨਾਲ ਉਹ ਕਹਿੰਦਾ ਕੁਝ ਨਹੀਂ ਹੋਇਆ ਕੁਝ ਦਬਿਆ ਵਾ ਨਹੀਂ ਕੁਝ ਨਹੀਂ ਹੋਇਆ ਵਾ।
ਜਮਾ ਹੀ ਬਾ ਬਰਾਬਰ ਸਿੱਧਾ ਬਲ ਪਿੰਤਾ ਗਾਡਰ ਚ ਕੋਈ। ਛੱਤ ਦੇ ਬਰਾਬਰ ਉਹ ਕਹਿੰਦਾ ਲੈਂਟਰ ਦਬਿਆ ਵਾ ਹੀ ਨਹੀਂ ਕਹਿੰਦਾ।
ਕਹਿੰਦਾ ਜਿਹੜਾ ਇਹ ਕੜਾ ਆਪਾਂ ਆਪਾਂ ਗੱਬੇ ਬੀਮ ਲਾਉਂਦੇ ਆ ਕੜਾ ਕੜਾ ਲਾਉਂਦੇ ਨਾ 14 ਫੁੱਟ ਦਾ ਕਮਰਾ ਹੈ ਉਹਦੇ ਵਿਚਾਲੇ ਬੀਮ ਦਿੱਤਾ ਪਿਆ ਲੈਂਟਰ 'ਚ ਹੁੰਦਾ ਉਹ ਉਹ ਸਰੀਏ ਪਰ ਤਾਂ ਕਹਿੰਦਾ ਉਹ ਝੜ ਗਿਆ ਮਸਾਲਾ ਫੁੱਲ ਗਿਆ ਉਹ।
ਹਾਂ ਹਾਂ।
ਕਹਿੰਦਾ ਤਾਂ ਲੱਗਦਾ ਤੁਹਾਨੂੰ। ਮੈਂ ਇਹਨੂੰ ਝਾੜ ਸਾਲੇ ਨੂੰ ਵਸਾ ਗਾਡਰ ਨੂੰ ਮੈਂ ਦੁਬਾਰਾ ਫੇਲ ਪਾਈ ਕਰਦੇ ਪੈਂਚਰ ਚਲਾਦੇ ਜਿਹੜੇ ਹੈਗੇ ਆ। ਫੇਰ ਆ ਗਿਆ ਸੈੱਟ ਕੰਮ ਐਨ।